ਗੁਰੂ ਦੀ ਪਤਨੀ, ਗੁਰੂ ਦੀ ਦਾਦੀ, ਗੁਰੂ ਦੀ ਪੜਦਾਦੀ, ਜੇ ਮਾਂ ਭਾਨੀ ਨਾ ਹੋਵੇ ਤੇ ਗੁਰਮੁਖੋ ਅੰਦਰ ਦਾ ਕੇਂਦਰ ਨਾ ਹੋਵੇ ਤੇ ਜਿਹੜਾ ਗੋਲ ਚੱਕਰ ਖਤਮ ਹੋ ਜਾਂਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਆਪਣੀ ਘਰ ਆਪਣੀ ਧਰਮ ਪਤਨੀ ਸਾਡੀ ਮਾਂ ਮਨਸਾ ਦੇਵੀ ਕੋਲ ਬੈਠੇ ਨੇ ਤੇ ਮਾਤਾ ਮਨਸਾ ਦੇਵੀ ਜੋ ਮਾਤਾ ਭਾਨੀ ਦੀ ਮਾਤਾ ਜੀ ਸਨ, ਉਹ ਕਹਿਣ ਲੱਗੀ, ਸਵਾਮੀ ਜੀ, ਆਪਣੀ ਭਾਨੀ ਵਰ ਦੇ ਯੋਗ ਹੈ ਤੇ ਆਪਾਂ ਨੂੰ ਕੋਈ ਵਰ ਕਰ ਲੱਭਣਾ ਚਾਹੀਦਾ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਧੀਆਂ ਦੇ ਸੁਭਾਅ ਬਾਰੇ ਮਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਤੇ ਕਿਹੋ ਜਿਹਾ ਕਾਕਾ ਚਾਹੀਦਾ ਹੈ? ਤੇ ਮਾਤਾ ਮਨਸਾ ਦੇਵੀ ਕਹਿਣ ਲੱਗੇ, ਲਾਹੌਰ ਵਾਲਾ ਰਾਮਦਾਸ ਹੈ ਨਾ, ਉਹੋ ਜਿਹਾ ਕਾਕਾ ਮਿਲ ਜੇ ਤੇ ਵਧੀਆ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਮਸਲਾ ਹੱਲ ਹੋ ਗਿਆ, ਰਾਮਦਾਸ ਵਰਗਾ ਰਾਮਦਾਸ ਹੀ ਹੈ। ਆਨੰਦ ਕਾਰਜ ਹੋਇਆ, ਜਿਹੜੀ ਆਪਾਂ ਆਨੰਦ ਕਾਰਜ ਲਫ਼ਜ਼ ਵਰਤਦੇ ਆ ਨਾ, ਇਹ ਆਨੰਦ ਕਾਰਜ ਸਾਡੇ ਸਿੱਖ ਪੰਥ ਵਿੱਚ ਉਦੋਂ ਤੋਂ ਪ੍ਰਚਲਿਤ ਹੋਇਆ ਆਨੰਦ ਕਾਰਜ ਸ਼ਬਦ, ਕਿਉਂਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਬੇਟੀ ਸਾਡੀ ਮਾਂ ਭਾਨੀ ਦਾ ਆਨੰਦ ਕਾਰਜ ਗੁਰੂ ਰਾਮਦਾਸ ਨਾਲ ਕੀਤਾ। ਇਹ ਸਭ ਤੋਂ ਪਹਿਲੀ ਘਟਨਾ ਹੈ। ਭਾਨੀ ਜੀ ਨੂੰ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਨੇ ਕਿ ਜਦੋਂ ਇਹ ਗੁਰੂ ਅਮਰਦਾਸ ਪਾਤਸ਼ਾਹ ਨੇ ਗੱਲ ਕੀਤੀ ਤਾਂ ਉਹ ਜ਼ਮਾਨੇ 'ਚ ਇੱਕ ਸਮਾਜਿਕ ਰਸਮ ਹੋਈ, ਕੋਈ ਗੱਲਾਂ ਧਾਰਮਿਕ ਹੁੰਦੀਆਂ, ਕੋਈ ਸਮਾਜਿਕ ਹੁੰਦੀਆਂ ਨੇ। ਵਿਆਹੀਆਂ ਬੀਬੀਆਂ ਨੱਥ ਪਾਉਂਦੀਆਂ ਸਨ। ਮਾਤਾ ਭਾਨੀ ਨੇ ਚੰਗੇਜ ਨੱਥ ਪਾ ਕੇ ਆਖਿਆ, ਗੁਰੂ ਪਿਤਾ ਜੀ, ਮੈਂ ਤੁਹਾਡੇ ਭਾਣੇ 'ਚ ਰਹਾਂਗੀ। ਇਹ ਭਾਣਾ ਮਾਂ ਭਾਨੀ ਦੇ ਦੁੱਧ ਰਾਹੀਂ ਗੁਰੂ ਅਰਜਨ ਦੇਵ ਦੇ ਵਿੱਚ ਗਿਆ। ਮੈਂ ਤੁਹਾਡੇ ਭਾਣੇ 'ਚ ਰਹਾਂਗੀ। ਮੈਂ ਲਫ਼ਜ਼ ਵਰਤਿਆ ਕਿ ਗੁਰੂ ਅਮਰਦਾਸ ਵਰਗਾ ਪਿਓ ਨਹੀਂ ਮਿਲਣਾ, ਮਾਂ ਭਾਨੀ ਵਰਗੀ ਧੀ ਨਹੀਂ ਮਿਲਣੀ। ਕਹਿੰਦੀ ਮੈਂ ਭਾਣੇ 'ਚ ਰਹਾਂਗੀ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਧੀਏ, ਮਾਪੇ ਹਮੇਸ਼ਾ ਧੀਆਂ ਨੂੰ ਦਿੰਦੇ ਆਏ, ਤੇਰੇ ਪਤੀ ਦੀ ਉਮਰ ਮੁੱਕ ਗਈ ਹੈ, ਮੈਂ ਆਪਣੀ ਉਮਰ ਚੋਂ ਹੀ 6 ਸਾਲ 11 ਮਹੀਨੇ ਤੇ 18 ਦਿਨ ਕੱਟ ਕੇ ਤੇਰੀ ਝੋਲੀ 'ਚ ਪਾ ਦਿੱਤੇ।
ਵਾਹਿਗੁਰੂ।
ਸਵੇਰੇ ਅਸੀਂ
ਸਤਿ ਸ਼੍ਰੀ ਅਕਾਲ।
ਸਵੇਰੇ ਅਸੀਂ ਜੋਤੀ ਜੋਤ ਸਮਾ ਜਾਵਾਂਗੇ। ਇਹ ਗੁਰਤਾ ਗੱਦੀ ਤੇਰੇ ਪਤੀ ਰਾਮਦਾਸ ਨੂੰ ਦੇ ਦਿੱਤੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਣੀ ਪਾਵਨ ਰਸਨਾ ਤੋਂ ਸ਼ਬਦ ਉਚਾਰਿਆ, ਆਸਾ ਮਹੱਲਾ ਪੰਜਵਾਂ। ਮੇਰੀ ਮਾਂ ਨੇ ਆਖਿਆ, ਪੁੱਤ ਅਰਜਨ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।
ਜਗਦੀਸ਼।